ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਲੈ ਕੇ ਜਾਂਦੇ ਹਾਂ ਜੀ ਇੱਕ ਬਹੁਤ ਹੀ ਵੱਡੀ ਤੇ ਬਹੁਤ ਹੀ ਸੋਹਣੀ ਤੇ ਬਹੁਤ ਹੀ ਖਤਰਨਾਕ ਗੁਫਾ ਦੇ ਵਿੱਚ। ਤੇ ਗੁਫਾ ਆਪਣੀ ਸ਼ੁਰੂ ਹੋ ਚੁੱਕੀ ਹੈ ਜੀ। ਉਸ ਤੋਂ ਬਾਅਦ ਆਪਾਂ ਗੁਫਾ ਦੇ ਵਿੱਚ ਵਿੱਚ ਜਾ ਰਹੇ ਹਾਂ। ਬਹੁਤ ਹੀ ਜ਼ਿਆਦਾ ਡੂੰਘੀ ਹੈ ਜੀ ਇਹ ਤੇ ਬਹੁਤ ਹੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਜਿਵੇਂ ਖਤਰਨਾਕ ਹੈ ਨਾ, ਬਹੁਤ ਡਰ ਲੱਗਦਾ ਇਹਦੇ ਵਿੱਚੋਂ ਤੇ ਪਤਾ ਨਹੀਂ ਲੱਗਦਾ। ਮੈਂ ਇੱਥੇ ਏਕਮ ਨੂੰ ਕਹਿ ਰਹੀ ਸੀ ਵੀ ਏਕਮ, ਹੱਥ ਫੜ ਕੇ ਚੱਲੀਂ ਪੁੱਤ, ਹਨਾ, ਕਿਤੇ ਆਪਾਂ ਇੱਥੇ ਗਵਾਚ ਨਾ ਜਾਈਏ ਇਹਦੇ ਵਿੱਚ। ਤੇ ਮੈਂ ਤਾਂ ਪਹਿਲੀ ਵਾਰ ਵੇਖੀ ਹੈ ਜੀ ਇਹ ਚੀਜ਼, ਹਨਾ, ਬਹੁਤ ਸੋਹਣੀ ਚੀਜ਼ ਹੈ। ਤੁਸੀਂ ਵੀ ਬਣੇ ਰਹੋ ਵੀਡੀਓ ਦੇ ਨਾਲ ਤੇ ਦੇਖੋ ਜੀ ਗੁਫਾ, ਖਤਰਨਾਕ ਗੁਫਾ। ਤੇ ਇਹਦੇ ਵਿੱਚ ਬਹੁਤ ਕੁਛ ਜਿਹੜਾ ਆਪਾਂ ਕਹਿ ਸਕਦੇ ਹਾਂ ਕੈਦ ਕਰਿਆ ਹੋਇਆ ਜਾਂ ਸਾਂਭਿਆ ਹੋਇਆ ਕਹਿ ਸਕਦੇ ਹਾਂ ਜੀ, ਹਨਾ। ਕੈਦ ਤਾਂ ਨਹੀਂ, ਵੈਸੇ ਸਾਂਭਿਆ ਹੋਇਆ ਕਹਿ ਸਕਦੇ ਹਾਂ। ਇਸ ਗੁਫਾ ਦੇ ਵਿੱਚ ਬਹੁਤ ਜ਼ਿਆਦਾ ਕੁਛ ਸਾਂਭਿਆ ਹੋਇਆ ਜੀ, ਪੁਰਾਣਾ ਸੱਭਿਆਚਾਰ। ਇੱਧਰ ਦੇਖੋ, ਕਿੰਨੀ ਸੋਹਣੀਆਂ ਜਿਹੜੀਆਂ ਤਸਵੀਰਾਂ ਬਣੀਆਂ ਹੋਈਆਂ ਨੇ ਜੀ ਇਹਦੇ ਵਿੱਚ, ਪੁਰਾਤਨ ਸਮੇਂ ਦੇ ਵਿੱਚ, ਹਨਾ, ਜਿਵੇਂ ਵੀ ਲੋਕ ਰਹਿੰਦੇ ਸੀਗੇ, ਸਾਰਾ ਕੁਝ ਦਿਖਾਇਆ ਹੋਇਆ ਜੀ ਇੱਥੇ। ਤੇ ਇਹ ਹਨਾ ਦੇਖੋ, ਜੇ ਤੁਸੀਂ ਸੱਚਮੁੱਚ ਦੇਖੋਗੇ ਤਾਂ ਤੁਸੀਂ ਹਨਾ ਦੰਗ ਰਹਿ ਜਾਓਗੇ। ਕੈਮਰੇ ਵਿੱਚ ਉਵੇਂ ਨਹੀਂ ਦਿਸ ਰਹੀ ਜੀ, ਪਰ ਇਹ ਡੂੰਘੀ ਬਹੁਤ ਜ਼ਿਆਦਾ ਆ ਤੇ ਬਹੁਤ ਜ਼ਿਆਦਾ ਭੀੜੀ ਹੈ। ਬਿਲਕੁਲ ਗੁਫਾ ਜਿਵੇਂ ਆਪਾਂ ਸੁਰਾਖ ਕਹਿ ਸਕਦੇ ਹਾਂ, ਧਰਤੀ ਦੇ ਵਿੱਚ ਸੁਰਾਖ ਬਣੇ ਹੁੰਦੇ ਹੈਗੇ ਹਨਾ, ਖਤਰਨਾਕ ਸੁਰਾਖ, ਉਹ ਚੀਜ਼ ਹੈ ਜੀ ਇਹ। ਤੇ ਬਾਕੀ ਜਿਹੜੇ ਵੀ ਭੈਣ ਭਰਾ ਦੇਖ ਰਹੇ ਨੇ ਹਨਾ, ਕੋਈ ਇਹ ਚੀਜ਼ ਦੇਖਣਾ ਚਾਹੁੰਦਾ ਤਾਂ ਉਹ ਕਮੈਂਟਾਂ ਦੇ ਵਿੱਚ ਪੁੱਛ ਸਕਦਾ। ਆਪਾਂ ਉਹਨਾਂ ਨੂੰ ਕਮੈਂਟਾਂ ਦੇ ਵਿੱਚ ਦੱਸ ਦਾਂਗੇ ਜੀ ਇਹ ਚੀਜ਼ ਕਿੱਥੇ ਬਣੀ ਹੋਈ ਹੈ ਹਨਾ, ਕੀ ਚੀਜ਼ ਹੈ ਇਹ, ਉਹ ਤੁਹਾਨੂੰ ਆਪਾਂ ਕਮੈਂਟਾਂ ਦੇ ਵਿੱਚ ਦੱਸ ਦਾਂਗੇ ਤੇ ਕਿਸੇ ਨੇ ਵੀ ਪੁੱਛਣਾ ਹੋਵੇ ਤਾਂ ਪੁੱਛ ਸਕਦਾ। ਦੇਖੋ ਜੀ, ਇਹ ਇੱਥੇ ਇੱਕ ਜੰਗਲ ਦਿਖਾਇਆ ਗਿਆ ਹੈ ਨਾ, ਪੁਰਾਣੇ ਸਮੇਂ ਦੇ ਵਿੱਚ ਜੰਗਲ ਦੇ ਵਿੱਚ ਸਾਧੂ ਸੰਤ ਜਿਹੜੀ ਤਪੱਸਿਆ ਕਰਦੇ ਹੁੰਦੇ ਸੀ, ਉਹ ਸੀਨ ਦਿੱਤਾ ਹੋਇਆ ਇੱਥੇ। ਤੇ ਆਲੇ ਦੁਆਲੇ ਜਿਹੜੇ ਆ ਜਾਨਵਰ ਹਨਾ ਸੁਣ ਰਹੇ ਨੇ। ਇਹ ਬਿਲਕੁਲ ਪੁਰਾਤਨ ਸਮੇਂ ਦਾ ਜਿਹੜਾ ਗਾ ਇੱਥੇ ਸੀਨ ਦਿਖਾਇਆ ਗਿਆ ਜੀ ਹਨਾ। ਸਾਧ ਆ ਜਿਹੜੇ ਤਪੱਸਿਆ ਕਰਦੇ ਹੁੰਦੇ ਸੀ। ਇਹ ਅੱਗੇ ਅੱਗੇ ਮੈਂ ਜਾ ਰਹੀ ਹਾਂ ਜੀ। ਬਹੁਤ ਜ਼ਿਆਦਾ ਲੋਕ ਸੀ ਇੱਥੇ ਵੇਖਣ ਵਾਲੇ, ਘੁੰਮਣ ਵਾਲੇ। ਤੇ ਇਹ ਦੇਖੋ ਜੀ, ਪਹਿਲਾਂ ਜਿਹੜੇ ਲੋਕ ਸੀ ਹਨਾ, ਛੋਟੇ ਵਿਹੜੇ ਸੰਤੁਸ਼ਟ ਹੁੰਦੇ ਸੀ ਫਿਰ ਵੀ ਨਾਲੇ, ਹਾਲਾਂਕਿ ਉਹਨਾਂ ਕੋਲ ਛੋਟੇ ਵਿਹੜੇ ਹੁੰਦੇ ਸੀ ਦੇਖੋ ਹਨਾ। ਤੇ ਇੱਥੇ ਜਿਹੜਾ ਗਾ ਵੀ ਸਾਧ ਜਿਹੜਾ ਗਾ ਉਹਨਾਂ ਨੂੰ ਗਿਆਨ ਦੇ ਰਿਹਾ ਗਾ ਹਨਾ, ਜਿਵੇਂ ਅੱਗੇ ਗਿਆਨ ਦਿੰਦੇ ਹੁੰਦੇ ਸੀ ਹਨਾ। ਫਲ ਫਰੂਟ ਪਏ ਆ ਸਾਧ ਕੋਲੇ, ਦਰਖਤ ਥੱਲੇ ਥੰਮਲੇ ਉੱਪਰ ਬੈਠਾ ਤੇ ਲੋਕ ਉਹਨਾਂ ਦਾ ਹਨਾ ਗਿਆਨ ਸੁਣ ਰਹੇ ਨੇ, ਉਹ ਚੀਜ਼ ਦਿਖਾਈ ਗਈ ਹੈ।
ਦੇਖੋ ਜੀ, ਕੋਲੇ ਜਿਹੜੀਆਂ ਨੇ ਗਊ ਹਨਾ, ਗਾਈਆਂ ਖੜੀਆਂ ਨੇ ਦੋ, ਤੇ ਬਹੁਤ ਸੋਹਣਾ ਸੀਨ ਹੈ ਜੀ। ਇੱਕ ਇੱਕ ਚੀਜ਼ ਹੈ ਜਿਹੜੀ, ਇੱਕ ਇੱਕ ਚੀਜ਼ ਵੇਖਣ ਵਾਲੀ ਹੈ। ਤੇ ਇੱਥੋਂ ਦੇਖੋ ਜੀ, ਪਹਿਲਾਂ ਛੋਟੇ ਵਿਹੜੇ ਹਨਾ, ਛੋਟੇ ਵਿਹੜਿਆਂ ਦੇ ਵਿੱਚ ਵੀ ਲੋਕ ਬਹੁਤ ਸੁਖੀ ਸੀ। ਅੱਜ ਕੱਲ੍ਹ ਹਾਲਾਂਕਿ ਵਿਹੜੇ ਵੀ ਵੱਡੇ ਹੋ ਗਏ ਨੇ ਹਨਾ, ਘਰ ਵੀ ਵੱਡੇ ਹੋ ਗਏ ਨੇ। ਛੋਟੇ ਜਿਹੇ ਵਿਹੜੇ ਦੇ ਵਿੱਚ ਹੀ ਜੀ ਪਸ਼ੂ ਬੰਨੇ ਹੋਏ ਆ, ਉੱਥੇ ਜਿਹੜਾ ਰੋਟੀ ਪੱਕ ਰਹੀ ਆ ਹਨਾ, ਤੇ ਉੱਥੇ ਜਿਹੜਾ ਹੈਗਾ ਕੋਈ ਸਾਧ ਆ ਰਿਹਾ ਹਨਾ, ਉਹ ਖੜਾ ਗਾ, ਸਾਰਾ ਕੁਛ ਇੱਕ ਇੱਕ ਚੀਜ਼ ਜੀ। ਸੱਚੀ ਸੱਚੇ ਦਿਲੋਂ ਕਹਿ ਰਹੇ ਹਾਂ, ਸੱਚੀ ਇੱਕ ਇੱਕ ਚੀਜ਼ ਹੈ ਜਿਹੜੀ ਧਿਆਨ ਨਾਲ ਦੇਖਣ ਵਾਲੀ ਹੈ। ਦੇਖੋ ਜੀ, ਉੱਧਰ ਜਿਹੜੇ ਭਾਂਡੇ ਬਣ ਰਹੇ ਆ ਹਨਾ, ਘੁਮਿਆਰ ਜਿਹੜਾ ਭਾਂਡੇ ਬਣਾ ਰਿਹਾ ਹੈਗਾ, ਤੇ ਉੱਧਰ ਔਰਤ ਹੈ ਜਿਹੜੀ ਹਨਾ, ਉਹ ਲੁਹਾਰ ਦੇ ਕੋਲ ਬੈਠੀ ਹੈਗੀ ਤੇ ਉਹ ਲੋਹਾ ਕੁੱਟ ਰਿਹਾ ਹੈਗਾ ਹਨਾ। ਇੱਧਰ ਸਾਧ ਆਇਆ ਹੋਇਆ, ਕੋਲੇ ਗਾਂ ਖੜੀ ਆ ਹਨਾ, ਤੇ ਇੱਕ ਆਦਮੀ ਜਿਹੜਾ ਤੁਰਿਆ ਜਾ ਰਿਹਾ, ਨਾਲ ਬੱਚਾ ਜਾ ਰਿਹਾ। ਇੱਕ ਇੱਕ ਚੀਜ਼ ਜੀ, ਸੱਚੀ ਪੁੱਛਦੇ ਹੋ, ਇੱਕ ਇੱਕ ਚੀਜ਼ ਬਹੁਤ ਜ਼ਿਆਦਾ ਦਿਲ ਨੂੰ ਸਕੂਨ ਦੇਣ ਵਾਲੀ ਚੀਜ਼ ਆ। ਤੇ ਪਲੀਜ਼ ਅੱਜ ਵਾਲੀ ਵੀਡੀਓ ਜਿਹੜੀ ਤੁਸੀਂ ਸਕਿੱਪ ਨਾ ਕਰਿਓ। ਜੇਕਰ ਤੁਸੀਂ ਅੱਜ ਵਾਲੀ ਵੀਡੀਓ ਸਕਿੱਪ ਕਰਤੀ ਤਾਂ ਤੁਸੀਂ ਜਿਹੜਾ ਹੈਗਾ ਪੁਰਾਤਨ ਟਾਈਮ ਦੇਖਣ ਕੰਨੀਓ ਰਹਿ ਜਾਓਗੇ ਜੀ ਹਨਾ, ਪੁਰਾਣਾ ਸਮਾਂ ਜਿਹੜਾ ਉਹ ਦੇਖਣ ਕੰਨੀਓ ਰਹਿ ਜਾਓਗੇ। ਤੇ ਇਸ ਗੁਫਾ ਦੇ ਵਿੱਚ, ਇਸ ਹਨਾ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਸਾਰਾ ਕੁਝ ਦਿਖਾਉਣ ਦੀ ਕੋਸ਼ਿਸ਼ ਕਰੂੰਗੀ। ਤੇ ਥੋੜ੍ਹਾ ਜਿਹਾ ਨਾ ਹਨੇਰਾ ਜ਼ਿਆਦਾ ਸੀਗਾ ਜੀ ਹਨਾ, ਇਹ ਤਾਂ ਅਸੀਂ ਲਾਈਟਾਂ ਲੂਟਾਂ ਲਾ ਕੇ, ਕਹਿ ਸਕਦੇ ਫਿਲਟਰ ਫੁਲਟਰ ਲਾ ਕੇ ਮਸਾਂ ਸਾਰਾ ਕੁਝ ਕੈਦ ਕਰਿਆ ਗਾ, ਕਿਉਂਕਿ ਜੀ ਇਹ ਇੱਕ ਗੁਫਾ ਹੈ ਨਾ, ਗੁਫਾ ਦੇ ਵਿੱਚ ਹਨੇਰਾ ਹੁੰਦਾ ਗਾ। ਤੇ ਦੇਖੋ ਜੀ, ਇਹ ਹਨਾ ਹਨੇਰੇ ਦੇ ਵਿੱਚ ਜਿਹੜੀ ਵੀਡੀਓ ਲੈਣੀ ਬਹੁਤ ਔਖੀ ਹੋ ਜਾਂਦੀ ਹੈਗੀ। ਇਹ ਵੀ ਇੱਕ ਜੰਗਲ ਹੈ ਜੀ ਹਨਾ, ਜੰਗਲ ਦੇ ਵਿੱਚ ਜਿਹੜਾ ਹੈਗਾ ਜਾਨਵਰ ਫਿਰਦੇ ਨੇ ਹਨਾ, ਤੇ ਸਾਰਾ ਜਿਹੜਾ ਹੈਗਾ ਵੀ ਆਪਾਂ ਕਹਿ ਸਕਦੇ ਹਾਂ ਨਦੀ ਹੈ, ਨਦੀ ਪਾਣੀ ਵਾਲੀ ਜਾ ਰਹੀ ਹੈ, ਤੇ ਉਹਦੇ ਕੰਢੇ ਜਿਹੜੇ ਆਦਮੀ ਤੁਰੇ ਜਾ ਰਹੇ, ਉਹ ਸੀਨ ਹੈ ਇਹ। ਇੱਧਰ ਏਕਮ ਅੱਗੇ ਅੱਗੇ ਜਾ ਰਿਹਾ ਹੈਗਾ, ਤੇ ਏਕਮ ਨੂੰ ਮੈਂ ਕਹਿ ਰਹੀ ਸੀ, ਪੁੱਤ ਜ਼ਿਆਦਾ ਅੱਗੇ ਨਾ ਜਾ ਤਾਂ ਕਿ ਗੁਫਾ ਦੇ ਵਿੱਚ ਗੁੰਮ ਨਾ ਜਾਵੇਂ ਹਨਾ ਤੂੰ, ਆਪਾਂ ਗੁੰਮ ਨਾ, ਇਹ ਡਰ ਬਹੁਤ ਲੱਗ ਰਿਹਾ ਸੀ। ਮੈਂ ਤਾਂ ਇਹੋ ਜਿਹੀ ਚੀਜ਼ ਪਹਿਲੀ ਵਾਰ ਵੇਖੀ ਆ। ਏਕਮ ਕਹਿੰਦਾ, ਨਹੀਂ ਮੰਮਾ, ਆਖਰਕਾਰ ਇਹ ਜਾਊਗੀ ਤਾਂ ਬਾਹਰ ਹੀ। ਆਹ ਦੇਖੋ ਜੀ, ਜਿਹੜੇ ਆਪਾਂ ਕਹਿ ਸਕਦੇ ਹਾਂ ਨਾ ਸੰਗੀਤ ਕਰਦੇ ਸੀ ਪੁਰਾਣੇ ਟਾਈਮ ਦੇ ਵਿੱਚ ਸੰਗੀਤ ਹਨਾ, ਜਿਹੜੇ ਆਪਾਂ ਅੱਜ ਕੱਲ੍ਹ ਨਾਟਕਾਂ ਦੇ ਵਿੱਚ ਦੇਖ ਰਹੇ ਹਾਂ, ਤੇ ਇੱਥੇ ਉਹ ਸੰਗੀਤ ਦਿਖਾਇਆ ਗਿਆ ਹੈਗਾ, ਸੰਗੀਤ ਦਾ ਦ੍ਰਿਸ਼ ਦਿਖਾਇਆ ਗਿਆ ਹੈਗਾ। ਜਿਵੇਂ ਆਪਾਂ ਕਹਿੰਦੇ ਭੋਲੇਨਾਥ ਹਨਾ, ਜਿਹੜੇ ਨੱਚਦੇ ਹੁੰਦੇ ਨੇ, ਉਹਨਾਂ ਦਾ ਨਾਟਕ ਆਪਾਂ ਦੇਖਦੇ ਹਾਂ, ਉਹ ਚੀਜ਼ ਹੈ ਜੀ ਇੱਥੇ। ਇੱਧਰਲੀ ਸਾਈਡ ਵੀ ਜਿਹੜਾ ਸੰਗੀਤ ਹੀ ਦਿਖਾਇਆ ਜਾ ਰਿਹਾ ਹੈਗਾ ਜੀ।
ਜਿਹੜੇ ਲੋਕ ਆ ਉਹ ਸੰਗੀਤ ਦੀ ਸਿੱਖਿਆ ਲੈ ਰਹੇ ਆ, ਹਨਾ, ਉਹ ਚੀਜ਼ ਦਿਖਾਈ ਗਈ ਹੈ ਇੱਥੇ। ਸਾਰੇ ਦੇਵੀ ਦੇਵਤੇ ਦਿਖਾਏ ਗਏ ਆ ਜੀ ਇੱਥੇ। ਇੱਧਰ ਦੇਖੋ, ਸ਼ਿਵ ਜੀ ਮਹਾਰਾਜ ਦੀ ਤਸਵੀਰ ਬਣੀ ਹੋਈ ਆ। ਇਹ ਵੀ ਸੰਗੀਤ ਵਾਲਾ ਦ੍ਰਿਸ਼ ਹੀ ਹੈ ਜੀ। ਇੱਥੇ ਵੀ ਸੰਗੀਤ ਦਿਖਾਇਆ ਗਿਆ ਨਾ, ਸੰਗੀਤ ਜਿਹੜਾ ਗਾ ਆਪਾਂ ਕਹਿ ਸਕਦੇ ਕਰ ਰਹੇ ਹੈਗੇ ਦੇਵੀ ਦੇਵਤੇ, ਉਹ ਚੀਜ਼ ਦਿਖਾਈ ਗਈ ਹੈ ਇੱਥੇ ਵੀ। ਬਹੁਤ ਸੋਹਣੀਆਂ ਚੀਜ਼ਾਂ ਜੀ। ਜਦੋਂ ਗੁਫਾ ਦੇ ਵਿੱਚ ਸ਼ੁਰੂ ਤੋਂ ਅੰਦਰ ਤੋਂ ਵੜਦੇ ਹਨਾ, ਉਦੋਂ ਮੈਂ ਵੀਡੀਓ ਸਟਾਰਟ ਕਰਨੀ ਭੁੱਲ ਗਈ ਤੇ ਗੇਟ ਤੋਂ ਵੀਡੀਓ ਸਟਾਰਟ ਨਹੀਂ ਹੋਈ। ਇਹ ਥੋੜ੍ਹਾ ਜਿਹਾ ਅੰਦਰ ਜੇ ਹੋ ਕੇ ਆਪਾਂ ਫੇਰ ਵੀਡੀਓ ਸਟਾਰਟ ਜਿਹੜੀ ਹੈ ਕੀਤੀ ਸੀਗੀ। ਇਹ ਵੀ ਉਹੀ ਚੀਜ਼ ਹੈ ਜੀ, ਸੰਗੀਤ ਵਾਲਾ ਦ੍ਰਿਸ਼ ਆ, ਹਨਾ। ਇਹ ਵੀ ਮਹਿਲ ਬਣਿਆ ਹੋਇਆ ਇੱਕ ਤਰ੍ਹਾਂ ਦਾ, ਇਹ ਮਹਿਲ ਬਣਾਇਆ ਹੋਇਆ। ਮਹਿਲ ਦੇ ਵਿੱਚ ਇੱਥੇ ਵੀ ਜਿਹੜਾ ਹੈਗਾ ਸੰਗੀਤ ਵਾਲੀ ਚੀਜ਼ ਹੈ ਜਿਹੜੀ, ਉਹ ਸੀਨ ਦਿਖਾਇਆ ਹੋਇਆ ਹੈਗਾ। ਇੱਥੇ ਦੇਵੀ ਦੇਵਤੇ ਦਿਖਾਏ ਗਏ ਆ ਇੱਥੇ ਵੀ। ਕੱਲੀ ਕੱਲੀ ਚੀਜ਼ ਆ ਮੈਂ ਜਿਹੜੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਵੀਡੀਓ ਦੇ ਵਿੱਚ, ਹਨਾ। ਦੇਖੋ ਜੀ, ਇੱਧਰ ਵੀ ਬਹੁਤ ਵੱਡੀ ਜਿਹੜੀ ਹੈ ਤਸਵੀਰ ਬਣੀ ਹੋਈ ਹੈ। ਬਿਲਕੁਲ ਲੰਘਿਆ ਵੀ ਨਹੀਂ ਜਾ ਰਿਹਾ ਜੀ। ਆਪਾਂ ਕਹਿ ਸਕਦੇ ਵੀ ਇੱਕ ਤਰ੍ਹਾਂ ਟੇਢਾ ਹੋ ਕੇ ਕਹਿ ਸਕਦੇ ਹਾਂ ਆਪਾਂ ਵੀ ਟੇਢਾ ਹੋ ਕੇ ਲੰਘਣਾ ਪੈਂਦਾ, ਹਨਾ। ਇਹ ਏਕਮ ਤਾਂ ਇੱਥੇ ਬੱਚਾ ਜੀ, ਹਨਾ, ਇਹ ਤਾਂ ਸਹੀ ਲੰਘ ਰਿਹਾ ਹੈਗਾ, ਪਰ ਇੱਥੇ ਆਪਾਂ ਕਹਿ ਸਕਦੇ ਵੀ ਟੇਢਾ ਹੋ ਕੇ ਜਿਹੜਾ ਵੱਡੇ ਬੰਦੇ ਨੂੰ ਜਾਂ ਭਾਰੀ ਬੰਦੇ ਨੂੰ ਟੇਢਾ ਹੋ ਕੇ ਲੰਘਣਾ ਪਊਗਾ, ਫਿਰ ਕਿਤੇ ਜਾ ਕੇ ਜਿਹੜਾ ਅੱਗੇ ਜਾਇਆ ਜਾਊਗਾ। ਬਹੁਤ ਜ਼ਿਆਦਾ ਭੀੜੀ ਸੁਰੰਗ ਬਣਾਈ ਹੋਈ ਹੈ ਇਹ। ਪਲੀਜ਼ ਅੱਜ ਵਾਲੀ ਵੀਡੀਓ ਸਕਿੱਪ ਨਾ ਕਰਿਓ ਜੀ, ਹਨਾ, ਸਾਰੀ ਚੀਜ਼ ਦੇਖਿਓ। ਇਸ ਤੋਂ ਅੱਗੇ ਉਸ ਤੋਂ ਵੀ ਵਧੀਆ ਵਧੀਆ ਤਸਵੀਰਾਂ ਦੇਖਣ ਯੋਗ ਨੇਗੀਆਂ, ਬਹੁਤ ਸੋਹਣੀਆਂ ਨੇਗੀਆਂ। ਇਹ ਵਿੱਚ ਵਿੱਚ ਜਗ੍ਹਾ ਬਣਾਈਆਂ ਹੋਈਆਂ ਜੀ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਸ਼ਿਵ ਜੀ ਦੀ, ਹਨਾ, ਪੱਥਰ ਦੀ ਉਹ ਬਣਾ ਕੇ ਜਿਵੇਂ ਪੂਜਾ ਕਰਦੇ ਹੁੰਦੇ ਆ, ਉਹ ਚੀਜ਼ ਬਣਾਈ ਹੋਈ ਹੈ। ਵਿੱਚ ਵਿੱਚ ਮੰਦਰ ਜੇ ਛੋਟੇ ਛੋਟੇ, ਉਹ ਚੀਜ਼ ਵੀ ਬਣਾਈ ਹੋਈ ਹੈ, ਜਿਵੇਂ ਇਹ ਬਣਾਇਆ ਹੋਇਆ ਮੰਦਰ, ਹਨਾ। ਕਾਫੀ ਦੂਰ ਦੂਰ ਤੱਕ ਜਿਹੜੇ ਮੰਦਰ ਜੇ ਬਣੇ ਹੋਏ ਆ ਜੀ। ਆਹ ਦੇਖੋ, ਜਿਵੇਂ ਇੱਥੇ ਮੰਦਰ ਬਣਿਆ ਹੋਇਆ, ਹਨਾ, ਐਵੇਂ ਜੀ ਵਿੱਚ ਵਿੱਚ ਕਿਤੇ ਕਿਤੇ ਮੰਦਰ ਜੇ ਵੀ ਬਣੇ ਹੋਏ ਨੇ।
ਇੱਧਰ ਏਕਮ ਜਾ ਰਿਹਾ ਜੀ ਅੱਗੇ ਅੱਗੇ, ਤੇ ਏਕਮ ਤੋਂ ਇੱਕ ਅੱਜ ਏਕਮ ਦੇ ਵੀ ਸ਼ਰਟ ਬਿਲਕੁਲ ਗੁਫਾ ਵਾਲੀ ਪਾਈ ਹੋਈ ਆ ਉਵੇਂ ਜੁੱਕਰ। ਤੇ ਬਹੁਤ ਸੋਹਣਾ ਸੀਨ ਹੈ ਜੀ, ਬਹੁਤ ਜ਼ਿਆਦਾ ਸੋਹਣੀ ਚੀਜ਼ ਹੈ, ਮੈਂ ਤਾਂ ਪਹਿਲੀ ਵਾਰ ਵੇਖੀ ਆ। ਜੇ ਤੁਸੀਂ ਵੀ ਵੇਖਣਾ ਚਾਹੁੰਦੇ ਹੋ ਤਾਂ ਆ ਸਕਦੇ ਹੋ ਜੀ, ਤੁਹਾਨੂੰ ਵੀ ਆਪਾਂ ਇਹ ਚੀਜ਼ ਹੈ ਜਿਹੜੀ ਘੁਮਾਵਾਂਗੇ। ਇੱਧਰ ਦੇਖੋ ਜੀ, ਇੱਧਰ ਦਿਖਾਏ ਹੋਏ ਆ ਹਨਾ, ਗਿਆਨੀ ਕਹਿ ਸਕਦੇ ਆ ਆਪਾਂ, ਸਾਧੂ ਸੰਤ। ਬਹੁਤ ਜ਼ਿਆਦਾ ਲੋਕ ਜਿਹੜੇ ਇੱਥੇ ਆਏ ਹੋਏ ਆ ਜੀ ਦੇਖਣ ਹਨਾ। ਇੱਧਰ ਅਸੀਂ ਜਾ ਰਹੇ ਹਾਂ ਜੀ ਅੱਗੇ ਅੱਗੇ, ਤੇ ਪਿੱਛੇ ਏਕਮ ਦੇ ਡੈਡੀ ਬਣਾ ਰਹੇ ਨੇਗੇ ਵੀਡੀਓ, ਕਿਉਂਕਿ ਉਹਨਾਂ ਨੇ ਬਹੁਤ ਵਾਰੀ ਵੇਖੀ ਹੋਈ ਹੈ ਜੀ ਇਹ ਚੀਜ਼ ਹਨਾ, ਉਹ ਤਾਂ ਕਈ ਵਾਰ ਆ ਚੁੱਕੇ ਨੇ ਦੋ ਚਾਰ ਵਾਰੀ, ਤੇ ਅਸੀਂ ਪਹਿਲੀ ਵਾਰ ਆਏ ਸੀ। ਸਾਨੂੰ ਦੇਖ ਕੇ ਸ਼ੌਕ ਜਿਹਾ ਲੱਗਿਆ ਹੋਇਆ ਸੀ ਵੀ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਹਨਾ ਮਾਂ ਪੁੱਤਾਂ ਨੂੰ। ਤੇ ਉਹ ਕਹਿੰਦੇ ਵੀ ਚਲੋ ਤੁਸੀਂ ਵੇਖੋ, ਇੰਜੋਏ ਕਰੋ, ਤੇ ਮੈਂ ਬਣਾ ਦਿੰਦਾ ਵੀਡੀਓ ਤੁਹਾਡੀ, ਤੁਹਾਡਾ ਬਲੌਗ ਜਿਹੜਾ ਮੈਂ ਬਣਾ ਦਿੰਦਾ। ਤੇ ਕਿਉਂਕਿ ਜੋ ਵੀ ਚੀਜ਼ ਹੈ ਨਾ ਆਪਾਂ ਨਵੀਂ ਦੇਖਦੇ ਹਾਂ ਜਾਂ ਸਿੱਖਦੇ ਹਾਂ, ਜੀਅ ਕਰਦਾ ਤੁਹਾਡੇ ਨਾਲ ਸ਼ੇਅਰ ਕਰਨ ਨੂੰ ਹਨਾ, ਵੀ ਤੁਹਾਨੂੰ ਦਿਖਾਈਏ। ਲਓ ਜੀ, ਇੱਥੇ ਗੁਫਾ ਤੋਂ ਆਪਾਂ ਬਾਹਰ ਆ ਗਏ ਹਾਂ, ਤੇ ਬਾਹਰ ਵੀ ਬਹੁਤ ਜ਼ਿਆਦਾ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ ਨੇ। ਮੇਰੀ ਕੋਸ਼ਿਸ਼ ਰਹੂਗੀ ਤੁਹਾਨੂੰ A to Z ਸਾਰਾ ਕੁਝ ਦਿਖਾਵਾਂ। ਸਭ ਤੋਂ ਵੱਡੀ ਤਸਵੀਰ ਹੈ ਜੀ ਇਹ, ਸਭ ਤੋਂ ਵੱਡੀ, ਬਹੁਤ ਜ਼ਿਆਦਾ ਵੱਡੀ ਤਸਵੀਰ ਹੈ। ਇੱਕ ਵਾਰ ਤੁਹਾਨੂੰ ਇੱਧਰ ਗੇੜਾ ਮਰਵਾ ਕੇ ਲਿਆਉਣੀ ਹੈ ਮੈਂ। ਤੇ ਗੁਫਾ ਦਾ ਜਿਹੜਾ ਗੇਟ ਆ, ਬਾਹਰ ਆ ਗਏ ਆ ਜੀ ਆਪਾਂ। ਇਹ ਬਾਹਰ ਪਹਾੜ ਬਣਾ ਕੇ ਹਨਾ ਇੱਕ ਤਰ੍ਹਾਂ ਦਾ, ਇੱਧਰ ਨੀਚੇ ਹੈਗਾ, ਇਹ ਆਪਾਂ ਉੱਪਰ ਖੜੇ ਆਂਗੇ ਗੁਫਾ ਦੇ। ਤੇ ਇੱਕ ਇੱਧਰ ਬਾਗ ਬਣਿਆ ਹੋਇਆ, ਇਹ ਥੱਲੇ ਹੈ ਜੀ, ਨੀਚੇ ਆ, ਆਪਾਂ ਉੱਪਰ ਖੜੇ ਹੋਏ ਆਂਗੇ। ਤੇ ਦੇਖੋ ਜੀ, ਇੱਕ ਇੱਕ ਚੀਜ਼ ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਤੇ ਦੇਖਣ ਯੋਗ ਹੈ। ਦੁਬਾਰੇ ਮੈਂ ਫੇਰ ਕਹਿ ਰਹੀ ਹਾਂ, ਕੋਈ ਵੀ ਭੈਣ ਭਾਈ ਇਹ ਚੀਜ਼ ਦੇਖਣਾ ਚਾਹੁੰਦਾ, ਆਪਾਂ ਨੂੰ ਕਮੈਂਟਾਂ ਦੇ ਵਿੱਚ ਪੁੱਛ ਸਕਦਾ, ਆਪਾਂ ਉਹਨਾਂ ਨੂੰ ਡਿਟੇਲ ਦੇ ਵਿੱਚ ਦੱਸਾਂਗੇ ਕਿੱਥੇ ਇਹ ਚੀਜ਼ ਆ ਦੇਖਣ ਯੋਗ। ਤੇ ਆਪਾਂ ਦਿਖਾਉਣ ਦੀ ਵੀ ਕੋਸ਼ਿਸ਼ ਇਹੀ ਕਰਾਂਗੇ ਵੀ ਤੁਹਾਨੂੰ ਦਿਖਾਇਆ ਜਾਵੇ ਇਹ ਸਾਰਾ ਕੁਛ ਹਨਾ। ਤੇ ਇੱਥੇ ਬਹੁਤ ਜ਼ਿਆਦਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਸਾਰਾ ਕੁਛ ਬਣਿਆ ਹੋਇਆ, ਬਹੁਤ ਜ਼ਿਆਦਾ ਸੱਭਿਆਚਾਰਕ ਚੀਜ਼ਾਂ, ਸੱਭਿਆਚਾਰਕ ਤਸਵੀਰਾਂ, ਸਾਰਾ ਕੁਛ ਬਣਿਆ ਹੋਇਆ ਇੱਥੇ। ਬਹੁਤ ਬਰੀਕੀ ਦੇ ਨਾਲ ਹੈ ਜਿਹੜੀਆਂ ਤਸਵੀਰਾਂ ਬਣਾਈਆਂ ਹੋਈਆਂ ਨੇਗੀਆਂ। ਚੰਗੀ ਤਰ੍ਹਾਂ ਜਿਹੜਾ ਮੈਂ ਤੁਹਾਨੂੰ ਬਹੁਤ ਬਰੀਕੀ ਦੇ ਨਾਲ ਬਹੁਤ ਨੇੜਿਓਂ ਦਿਖਾ ਰਹੀ ਹਾਂ ਜੀ ਹਨਾ। ਕੋਸ਼ਿਸ਼ ਹੈ ਮੇਰੀ ਵੀ ਤੁਹਾਨੂੰ ਪੂਰੀ ਚੰਗੀ ਤਰ੍ਹਾਂ ਦਿਖਾਇਆ ਜਾਵੇ ਹਰ ਇੱਕ ਚੀਜ਼, ਪਹਾੜ, ਬੱਦਲ, ਇੱਕ ਇੱਕ ਚੀਜ਼ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਮੈਂ ਕਹਿੰਦੀ ਹਾਂ ਜੀ, ਇੰਨੀ ਸੋਹਣੀ ਚੀਜ਼ ਜਿਹਨੇ ਵੀ ਬਣਾਈ ਹੈ ਹਨਾ, ਬਸ ਅੱਤ ਹੀ ਕਰਿਆ ਪਿਆ ਗਾ। ਤੇ ਬਾਕੀ ਮੇਰੇ ਖਿਆਲ 'ਚ ਪੈਸਾ ਵੀ ਬਹੁਤ ਜ਼ਿਆਦਾ ਲੱਗਿਆ ਹੋਊ ਜੀ ਇਹ ਚੀਜ਼ 'ਤੇ ਹਨਾ, ਕਿਉਂਕਿ ਹਰੇਕ ਚੀਜ਼ ਬਰੀਕੀ ਦੇ ਵਿੱਚ ਹੈ, ਇੱਕ ਇੱਕ ਚੀਜ਼।
ਤੁਸੀਂ ਸੋਚੋ ਜਦੋਂ ਜੀ ਆਪਣੇ ਕੋਲ ਬਿਲਕੁਲ ਸਿੰਪਲ ਮੋਬਾਇਲ ਹੈ, ਹੈ ਨਾ, ਸਿੰਪਲ ਕੈਮਰਾ ਆਪਣੇ ਕੋਲ, ਕੋਈ ਆਪਣੇ ਕੋਲ ਫਿਲਟਰ ਵਗੈਰਾ ਨਹੀਂ, ਜਦੋਂ ਉਹਦੇ ਵਿੱਚ ਇੰਨੀ ਸੋਹਣੀ ਚੀਜ਼ ਦਿਸ ਰਹੀ ਹੈ ਤੇ ਜਿਹੜੀ ਚੀਜ਼ ਤੁਸੀਂ ਹਕੀਕਤ ਦੇ ਵਿੱਚ ਦੇਖੋਗੇ ਉਹ ਕਿੰਨੀ ਸੋਹਣੀ ਹੋਊਗੀ, ਹੈ ਨਾ। ਆਹ ਤਸਵੀਰ ਜਿਹੜੀ ਹੈ ਮੈਂ ਤੁਹਾਨੂੰ ਵਾਰ-ਵਾਰ ਦਿਖਾ ਰਹੀ ਹਾਂ, ਇਹ ਤਾਂ ਬਹੁਤ ਜ਼ਿਆਦਾ ਉੱਚੀ ਹੈ ਜੀ, ਬਹੁਤ ਜ਼ਿਆਦਾ ਉੱਚੀ ਬਣੀ ਹੋਈ ਹੈ। ਤੇ ਲਓ ਜੀ, ਇਹ ਸੀ ਗੁਫਾ, ਤੇ ਗੁਫਾ ਤੋਂ ਬਾਅਦ ਇੱਧਰ ਜੰਗਲ ਸਟਾਰਟ ਹੋ ਗਿਆ ਜੀ। ਇੱਕ ਤਰ੍ਹਾਂ ਦਾ ਜੰਗਲ ਬਣਾ ਕੇ ਰੱਖਿਆ ਹੋਇਆ ਹੈਗਾ। ਤੇ ਜੰਗਲ ਦੇ ਉੱਪਰ ਜਿਹੜੇ ਹੈਗੇ ਇੱਧਰ ਜਾਨਵਰ ਖੜਾਏ ਹੋਏ ਆ ਜੀ, ਹੈ ਨਾ, ਜਿਵੇਂ ਕਿ ਤੁਹਾਨੂੰ ਦਿਖਾਉਣੀ ਹੈ ਜੀ ਮੈਂ ਸਾਰਾ ਕੁਛ। ਬਹੁਤ ਕੁਛ ਹਜੇ ਜਿਹੜਾ ਹੈਗਾ ਦੇਖਣ ਵਾਲਾ ਪਿਆ ਹੈਗਾ। ਇੱਥੇ ਜਿਹੜਾ ਹੈਗਾ ਲੋਕਾਂ ਦੀਆਂ ਸੁੱਖਾਂ ਕਹਿ ਸਕਦੇ ਜੀ ਆਪਾਂ ਪੂਰੀਆਂ ਹੁੰਦੀਆਂ, ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਹੈ ਨਾ। ਉਹ ਮੈਨੂੰ ਨਹੀਂ ਪਤਾ ਵੀ ਕਿਵੇਂ, ਜ਼ਿਆਦਾ ਇਸ ਬਾਰੇ ਨੌਲੇਜ ਨਹੀਂ ਹੈਗੀ, ਪਰ ਇੱਥੇ ਚੂੜੀਆਂ, ਜਿਹੜੀ ਚੀਜ਼ ਮੈਂ ਅੱਖੀਂ ਦੇਖੀ ਹੈ ਨਾ, ਚੂੜੀਆਂ ਚੜ੍ਹੀਆਂ ਹੋਈਆਂ ਨੇ, ਖੰਮਣੀਆਂ ਚੜ੍ਹੀਆਂ ਹੋਈਆਂ ਨੇ, ਜਿਹੜੀ ਚੀਜ਼ ਆ ਸੂਈਆਂ ਕਹਿ ਸਕਦੇ ਆਪਾਂ, ਸਿਰ ਦੀਆਂ ਸੂਈਆਂ, ਉਹ ਚੀਜ਼ਾਂ ਚੜ੍ਹੀਆਂ ਹੋਈਆਂ ਨੇ। ਜਿਨ੍ਹਾਂ ਦੀਆਂ ਵੀ ਸੁੱਖਾਂ ਪੂਰੀਆਂ ਹੁੰਦੀਆਂ ਨੇ ਜਾਂ ਉਹ ਪੁਰਾਣੀਆਂ ਆਪਣੀਆਂ ਚੀਜ਼ਾਂ ਲਾਹ ਕੇ ਇੱਥੇ ਸੁੱਖ ਕੇ ਜਾਂਦੇ ਆ, ਹੈ ਨਾ, ਸੁੱਖ, ਤੇ ਉਸ ਤੋਂ ਬਾਅਦ ਉਹ ਨਵੀਂ ਫਿਰ ਚੜ੍ਹਾ ਕੇ ਜਾਂਦੇ ਜਦੋਂ ਉਹਨਾਂ ਦੀ ਸੁੱਖ ਪੂਰੀ ਹੁੰਦੀ ਹੈ, ਸ਼ਿਵ ਜੀ ਮਹਾਰਾਜ ਦੀ ਤਸਵੀਰ ਦੇ ਆਲੇ ਦੁਆਲੇ। ਤੇ ਇੱਥੇ ਲਓ ਜੀ ਜੰਗਲ ਬਣਿਆ ਹੋਇਆ, ਹੈ ਨਾ, ਇੱਥੇ ਚੀਤਾ ਸਾਰਾ ਕੁਛ ਉੱਪਰ ਬਿਠਾਇਆ ਗਿਆ ਹੈਗਾ। ਦੇਖੋ ਜੀ, ਬਹੁਤ ਜ਼ਿਆਦਾ ਸੋਹਣੀ ਚੀਜ਼ ਦਿਖਾਈ ਅੱਜ, ਮੈਨੂੰ ਬਹੁਤ ਖੁਸ਼ੀ ਹੋਈ ਹੈ, ਨਾ। ਅਸੀਂ ਗਏ ਸੀ ਜੀ ਏਕਮ ਨੂੰ ਦਵਾਈ ਦਵਾਉਣ, ਤੇ ਏਕਮ ਨੂੰ ਦਵਾਈ ਹੈ ਜਿਹੜੀ ਟਾਈਮ ਨਾਲ ਮਿਲ ਗਈ ਸੀਗੀ, ਤੇ ਸਾਡੇ ਕੋਲ ਟਾਈਮ ਸੀ ਜੀ ਬਹੁਤ ਜ਼ਿਆਦਾ, ਹੈ ਨਾ। ਤੇ ਬਾਕੀ ਫਿਰ ਏਕਮ ਡੈਡੀ ਕਹਿੰਦੇ ਵੀ ਵੈਸੇ ਵੀ ਆਪਾਂ ਤੋਂ ਘਰੋਂ ਆਇਆ ਨਹੀਂ ਜਾਂਦਾ, ਇਹ ਮੈਂ ਉੱਪਰੋਂ ਹੀ ਥੱਲੇ ਦਾ ਸੀਨ ਲਿਆ ਜੀ। ਤੇ ਕਹਿੰਦੇ ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾ ਕੇ ਲਿਆਉਣਾ। ਵਧੀਆ ਲੱਗਦਾ ਜੀ, ਹੈ ਨਾ, ਜਦੋਂ ਆਪਾਂ ਘਰ ਦੇ ਕੰਮਾਂ ਦੇ ਵਿੱਚ ਉਲਝੇ ਹੋਈਏ ਤੇ ਜਦੋਂ ਕੁਛ ਦੇਖ ਲਈਏ ਨਵਾਂ ਜਿਹਾ, ਹੈ ਨਾ, ਬਹੁਤ ਵਧੀਆ ਲੱਗਦਾ। ਅੱਜ ਤਾਂ ਬਹੁਤ ਸੋਹਣਾ ਲੱਗ ਰਿਹਾ ਸੀ ਸਾਰਾ ਕੁਛ। ਦੇਖੋ ਜੀ, ਆਪਣੇ, ਹੈ ਨਾ, ਬਿਲਕੁਲ ਆਪਣੇ ਸ਼ਹਿਰ ਦੇ ਵਿੱਚ ਆਪਣੇ ਨੇੜੇ ਜਿਹੜੀ ਆ ਬਹੁਤ ਸੋਹਣੀਆਂ ਚੀਜ਼ਾਂ ਹੁੰਦੀਆਂ ਨੇ ਘੁੰਮਣ ਨੂੰ, ਦੇਖਣ ਨੂੰ, ਪਰ ਆਪਾਂ ਘਰ ਦੇ ਕੰਮਾਂ 'ਚ ਇੰਨਾ ਕੁ ਉਲਝੇ ਹੁੰਦੇ ਹਾਂ ਕਿ ਇਹ ਸਾਰੀਆਂ ਚੀਜ਼ਾਂ ਆਪਣੇ, ਹੈ ਨਾ, ਆਪਾਂ ਦੇਖ ਨਹੀਂ ਸਕਦੇ। ਤੇ ਅੱਜ ਆਪਾਂ ਨੂੰ ਇਹ ਸਾਰੀਆਂ ਚੀਜ਼ਾਂ ਆਪਾਂ ਦੇਖ ਰਹੇ ਹਾਂ ਤਾਂ ਸੁਪਨਾ ਲੱਗ ਰਿਹਾ, ਹੈ ਨਾ, ਕਿੰਨੀ ਜਿਹੜੀ ਸੋਹਣੀ ਚੀਜ਼ ਆਪਣੇ ਨੇੜਲੇ ਸ਼ਹਿਰ ਦੇ ਵਿੱਚ ਹੈਗੀ ਹੈ ਦੇਖਣ ਯੋਗ, ਤੇ ਪਰ ਆਪਾਂ ਦੇਖ ਨਹੀਂ ਸਕਦੇ। ਪਰ ਇੰਨਾ ਵੀ ਨਾ ਕੰਮਾਂ ਦੇ ਵਿੱਚ ਉਲਝੋ, ਹੈ ਨਾ, ਮਾੜਾ ਮੋਟਾ ਜਿਹੜਾ ਮਨੋਰੰਜਨ ਆ ਉਹ ਕਰਨਾ ਚਾਹੀਦਾ ਜੀ, ਹੈ ਨਾ। ਇਹ ਸਭ ਚੀਜ਼ਾਂ ਦੇਖਣ ਵਾਸਤੇ ਹੀ ਬਣਾਈਆਂ ਗਈਆਂ ਨੇ।
ਜਿਹਨੇ ਵੀ ਕਿਸੇ ਨੇ ਇੰਨਾ ਪੈਸਾ ਲਾਇਆ ਜੀ ਹੈ ਨਾ, ਬਿਲਕੁਲ ਮੁਫਤ ਹੈ, ਇਹਦੀ ਕੋਈ ਟਿਕਟ ਨਹੀਂ, ਕੋਈ ਕਿਰਾਇਆ ਨਹੀਂ, ਤੇ ਬਿਲਕੁਲ ਮੁਫਤ ਦੇ ਵਿੱਚ ਜਿਹੜੀ ਇਹ ਚੀਜ਼ ਦੇਖਣ ਯੋਗ ਆ ਜੀ, ਬਹੁਤ ਜ਼ਿਆਦਾ ਵਧੀਆ ਹੈਗੀ ਹੈ ਨਾ। ਤੇ ਬਿਲਕੁਲ ਮੁਫਤ ਦੇ ਵਿੱਚ ਦੇਖੀਏ ਜੇ ਆਪਾਂ ਹੈ ਨਾ, ਇਹ ਕੋਈ ਫੀਸ ਨਹੀਂ, ਕੋਈ ਟਿਕਟ ਨਹੀਂ, ਕੋਈ ਕਿਰਾਇਆ ਨਹੀਂ। ਵੈਸੇ ਤਾਂ ਕਹਿੰਦੇ ਆ ਵੀ ਖੁਸ਼ੀ ਤੋਂ ਉੱਪਰ ਕੁਛ ਨਹੀਂ ਹੁੰਦਾ ਹੈ ਨਾ। ਆਪਾਂ ਖੁਸ਼ ਹੋਣੇ ਚਾਹੀਦੇ, ਆਪਾਂ ਨੂੰ ਖੁਸ਼ੀ ਮਿਲਣੀ ਚਾਹੀਦੀ ਹੈ, ਚਾਹੇ ਹੈ ਨਾ ਰੁਪਈਆਂ ਦੇ ਬਰਾਬਰ ਨਹੀਂ ਹੋਣੀ ਚਾਹੀਦੀ ਆਪਣੀ ਖੁਸ਼ੀ, ਪਰ ਫਿਰ ਵੀ ਤੁਹਾਨੂੰ ਪਤਾ ਜੀ ਹੈ ਨਾ, ਆਪਣੀਆਂ ਮਜਬੂਰੀਆਂ ਹੁੰਦੀਆਂ, ਆਪਾਂ ਘਰਾਂ ਦੇ ਵਿੱਚੋਂ ਨਹੀਂ ਜਾ ਸਕਦੇ, ਨਹੀਂ ਘੁੰਮ ਸਕਦੇ। ਤੇ ਤਾਂ ਕਰਕੇ ਜਿਹੜਾ ਗਾ ਆਪਾਂ ਹੈ ਨਾ ਇੱਥੇ ਅੱਜ ਫਰੀ ਦੇ ਵਿੱਚ ਬਹੁਤ ਸੋਹਣੀ ਜਗ੍ਹਾ ਵੇਖੀ ਆ, ਬਹੁਤ ਸੋਹਣਾ ਸੀਨ ਵੇਖਿਆ, ਬਹੁਤ ਜ਼ਿਆਦਾ ਹੈ ਨਾ। ਜਿਹੜੀਆਂ ਆਪਾਂ ਅੱਜ ਚੀਜ਼ਾਂ ਵੇਖੀਆਂ ਨੇ ਤੇ ਉਹੀ ਤੁਹਾਡੇ ਨਾਲ ਸ਼ੇਅਰ ਕਰ। ਕੋਈ ਟਿਕਟ ਨਹੀਂ ਜੀ ਇਹਦੀ ਹੈ ਨਾ। ਦੇਖੋ ਕਿੰਨਾ ਪੈਸਾ ਲੱਗਿਆ ਹੋਊ ਇਹਦੇ ਵਿੱਚ ਹੈ ਨਾ, ਆਪਣੇ ਦੇਖਣ ਯੋਗ ਚੀਜ਼ ਹੈਗੀ। ਇੱਧਰ ਏਕਮ ਤੇ ਏਕਮ ਡੈਡੀ ਜਾ ਰਹੇ ਸੀ, ਉਹਨਾਂ ਦੀ ਹੁਣ ਬਾਂਹ ਥੱਕ ਗਈ ਸੀ ਵੀਡੀਓ ਬਣਾਉਂਦੇ ਬਣਾਉਂਦੇ, ਤੇ ਉਹ ਮੈਨੂੰ ਕਹਿੰਦੇ ਵੀ ਲੈ ਹੁਣ ਤੂੰ ਬਣਾ ਲਾ। ਤੇ ਇੱਧਰ ਦੇਖੋ ਜੀ, ਸੱਪ ਚੜਿਆ ਹੋਇਆ, ਇਹ ਸੱਪ ਚੜਾਇਆ ਇਹ ਹਰਾ ਜਿਹਾ, ਜੰਗਲ ਦੇ ਵਿੱਚ ਸੱਪ ਉੱਪਰ ਨੂੰ ਜਾ ਰਿਹਾ ਹੈਗਾ। ਤੇ ਇੱਧਰ ਇਹ ਨਿਉਲਾ ਕਹਿ ਸਕਦੇ ਆਪਾਂ, ਨਿਉਲਾ ਜਿਹੜਾ ਉਹ ਜੰਗਲ ਦੇ ਵਿੱਚ ਉੱਪਰ ਨੂੰ ਜਾ ਰਿਹਾ ਹੈ ਨਾ। ਇੱਧਰ ਜਿਹੜੀਆਂ ਤਸਵੀਰਾਂ ਵੀ ਬਹੁਤ ਪੇਂਟਿੰਗ ਬਣੀ ਹੋਈ ਹੈ ਜੀ ਕੰਧਾਂ ਦੇ ਉੱਪਰ, ਇਹ ਵੀ ਬਹੁਤ ਸੋਹਣੀ ਹੈਗੀ। ਮੈਂ ਨਾਲ ਨਾਲ ਤੁਹਾਨੂੰ ਪੇਂਟਿੰਗ ਵੀ ਦਿਖਾ ਰਹੀ ਹਾਂ। ਇਹ ਵੈਸੇ ਪੇਂਟਿੰਗ ਬਣੀ ਹੋਈ ਹੈਗੀ ਤੇ ਇਹ ਵੀ ਬਹੁਤ ਸੋਹਣੀ ਬਣੀ ਹੋਈ ਹੈ। ਆਪਾਂ ਨੀਚੇ ਆ ਗਏ ਹਾਂ ਜੀ, ਪਹਿਲਾਂ ਆਪਾਂ ਉੱਪਰ ਸੀ, ਹੁਣ ਆਪਾਂ ਥੱਲੇ ਆ ਗਏ ਹਾਂ। ਤੇ ਇੱਥੇ ਮੰਦਿਰ ਬਣਿਆ ਹੋਇਆ ਹੈਗਾ, ਆਪਾਂ ਮੰਦਿਰ ਦੇ ਵਿੱਚ ਵੀ ਜਿਹੜਾ ਹੈਗਾ ਮੱਥਾ ਟੇਕਾਂਗੇ। ਇੱਥੇ ਆਪਾਂ ਫਿਰ ਉੱਪਰ ਨੂੰ ਚੜ੍ਹ ਗਏ ਹਾਂ ਜੀ। ਇੱਥੇ ਮੰਦਿਰ ਜਿਹੜਾ ਥੋੜ੍ਹਾ ਜਿਹਾ ਉੱਪਰ ਬਣਿਆ ਹੋਇਆ ਹੈਗਾ। ਵੈਸੇ ਗੁਫਾ ਚੋਂ ਆਪਾਂ ਨੀਚੇ ਆ ਗਏ ਹਾਂ ਜੀ, ਤੇ ਹੁਣ ਇੱਥੇ ਆਪਾਂ ਮੰਦਿਰ 'ਚ ਜਾ ਰਹੇ ਹਾਂਗੇ। ਹਾਂਜੀ, ਜਿਹੜੇ ਵੀ ਭੈਣ ਭਰਾ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਕੋਈ ਵੀ ਭੈਣ ਭਰਾ ਹੈ ਨਾ ਜੋ ਮੇਰੇ ਵਾਂਗ ਜਿਹੜੀਆਂ ਅਜਿਹੀਆਂ ਚੀਜ਼ਾਂ ਨਹੀਂ ਦੇਖ ਸਕਦਾ ਹੈ ਨਾ, ਜਿਹੜੀਆਂ ਭੈਣਾਂ ਕੰਮਾਂ ਦੇ ਵਿੱਚ ਉਲਝੀਆਂ ਰਹਿੰਦੀਆਂ ਨੇ, ਇਹ ਸਭ ਚੀਜ਼ਾਂ ਨਹੀਂ ਦੇਖ ਸਕਦੀਆਂ, ਤਾਂ ਕਿ ਉਹ ਵੀਡੀਓ ਦੇ ਵਿੱਚ ਦੇਖ ਲੈਣ ਹੈ ਨਾ। ਲਓ ਜੀ, ਇੱਥੇ ਹੈਗਾ ਮੰਦਿਰ।
ਤੇ ਇਹ ਮੰਦਰ ਦੇ ਵਿੱਚ ਮਰਿਆਦਾ ਹੁੰਦੀ ਹੈ, ਹੈ ਨਾ ਜੀ। ਤੇ ਇੱਥੇ ਲੱਸੀ ਜਿਹੜੀ ਉਹ ਬਣੀ ਹੁੰਦੀ ਹੈ, ਕੱਚੀ ਲੱਸੀ, ਤੇ ਇੱਥੇ ਪੰਡਤ ਰੱਖੇ ਹੋਏ ਆ ਜੀ, ਹੈ ਨਾ, ਮੰਦਰ ਦੇ ਵਿੱਚ ਸਪੈਸ਼ਲ। ਉਹ ਕਹਿੰਦੇ ਵੀ ਇੱਥੇ ਲੱਸੀ ਪਾਓ ਤੇ ਆਪਾਂ ਲੱਸੀ ਪਾ ਦਿੱਤੀ ਹੈ ਜੀ। ਦੇਖੋ ਹੈ ਨਾ, ਹਰ ਇੱਕ ਧਰਮ ਨੂੰ ਮੰਨਣਾ, ਹੈ ਨਾ ਜੀ, ਆਪਾਂ ਨਹੀਂ ਕਿਸੇ ਵੀ ਧਰਮ ਦੀ ਨਿੰਦਿਆ ਕਰਦੇ, ਆਪਾਂ ਹਰ ਇੱਕ ਧਰਮ ਦੀ ਰਿਸਪੈਕਟ ਕਰਦੇ ਹਾਂ, ਦਿਲ ਦੇ ਨਾਲ ਕਰਦੇ ਹਾਂ ਨਾ, ਕਿਉਂਕਿ ਜੀ ਹਰ ਇੱਕ ਧਰਮ ਆਪਾਂ ਬਣਾਏ ਨੇ, ਹੈ ਨਾ, ਲੋਕਾਂ ਨੇ ਬਣਾਏ ਨੇ ਧਰਮ ਤੇ, ਪਰ ਉਹ ਮਹਾਰਾਜ ਇੱਕ ਹੈ ਜੀ, ਹੈ ਨਾ, ਤੇ ਅਕਾਲ ਪੁਰਖ ਇੱਕ ਹੈ ਤੇ ਸਭਨਾਂ ਦੇ ਵਿੱਚ ਉਹੀ ਵੱਸਦਾ ਤੇ ਸਭ ਧਰਮ ਆਪੋ ਆਪਣੇ ਆ ਜੀ। ਆਪਾਂ ਸਾਰੇ ਧਰਮਾਂ ਦੀ ਕਰਦੇ ਹਾਂ ਜੀ ਰਿਸਪੈਕਟ। ਤੇ ਆਪਾਂ ਵੀ ਪੂਰੀ ਸ਼ਰਧਾ ਦੇ ਨਾਲ ਜਿਹੜਾ ਇੱਥੇ ਮੱਥਾ ਟੇਕਿਆ ਜੀ, ਹੈ ਨਾ। ਤੇ ਜੋ ਵੀ ਪੰਡਤ ਜੀ ਨੇ, ਹੈ ਨਾ, ਆਪਾਂ ਨੂੰ ਸ਼ਰਧਾ ਅਨੁਸਾਰ ਜੋ ਵੀ ਆਪਣੀ ਮੰਨਤਾ ਹੁੰਦੀ ਹੈ ਉਹਨਾਂ ਦੀ, ਉਹ ਆਪਾਂ ਇੱਥੇ ਕੀਤੀ ਜੀ। ਤੇ ਉਸ ਤੋਂ ਬਾਅਦ ਆਪਾਂ ਫਿਰ ਜਿਹੜਾ ਗਾ ਹੁਣ ਥੱਲੇ ਜਾਂਦੇ ਹਾਂ ਤੇ ਥੱਲੇ ਜਾ ਕੇ ਵੀ ਤੁਹਾਨੂੰ ਜਿਹੜਾ ਸੀਨ ਦਿਖਾਉਣੇ। ਇਹ ਤਸਵੀਰ ਉਹੀ ਵਾਰ-ਵਾਰ ਚਾਰੇ ਪਾਸਿਓਂ ਦਿਸ ਰਹੀ ਹੈ ਜੀ, ਬਹੁਤ ਜ਼ਿਆਦਾ ਵੱਡੀ ਤਸਵੀਰ ਹੈ। ਤੇ ਲਓ ਜੀ, ਇੱਥੇ ਆਪਾਂ ਨੀਚੇ ਆ ਗਏ ਹੈਗੇ। ਇੱਧਰ ਜਿਹੜੇ ਹੋਰ ਘੁੰਮਣ ਆਏ ਸੀ ਲੋਕ, ਹੈ ਨਾ, ਉਹ ਵੀ ਫਿਰਦੇ ਨੇ ਵਿਚਾਰੇ, ਉਹ ਵੀ ਆਪਣੀਆਂ ਜਿਹੜੀਆਂ ਫੋਟੋਆਂ ਖਿੱਚ ਰਹੇ ਨੇਗੇ। ਤਸਵੀਰਾਂ ਸੋਹਣੀਆਂ ਬਣੀਆਂ ਜੀ ਇਹ ਵੀ, ਹੈ ਨਾ। ਦੇਖੋ ਜੀ, ਇੱਧਰ ਪਾਰਕ ਦੇ ਵਿੱਚ ਵੀ ਬਹੁਤ ਸੋਹਣੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ, ਤੁਹਾਨੂੰ ਦਿਖਾਉਂਦੇ ਆ। ਜਾਨਵਰ ਖੜਾਏ ਹੋਏ ਨੇ। ਇੱਥੇ ਦਿਖਾਇਆ ਹੋਇਆ ਜੀ ਪੁਰਾਣੇ ਟਾਈਮ ਦੇ ਵਿੱਚ, ਹੈ ਨਾ, ਜੋ ਹੁੱਕਾ ਪੀਂਦੇ ਸੀ, ਉਹ ਤਸਵੀਰ ਬਣਾਈ ਹੋਈ ਹੈ। ਬਹੁਤ ਸੋਹਣੀ ਤਸਵੀਰ ਆ, ਦੇਖੋ ਹੁੱਕਾ ਪੀ ਰਿਹਾ ਬਜ਼ੁਰਗ। ਤੇ ਇੱਥੇ ਇੱਕ ਤਰ੍ਹਾਂ ਦਾ ਬਣਿਆ ਹੋਇਆ ਜੀ ਜੰਗਲ, ਹੈ ਨਾ। ਇੱਧਰ ਜਿਹੜਾ ਗਾ ਚੀਤਾ ਜਿਹਾ ਬਿਠਾਇਆ ਹੋਇਆ ਤੇ ਉਧਰਲੀ ਸਾਈਡ ਸ਼ੇਰ ਜਿਹੜਾ ਉਹ ਖੜਾ ਗਾ। ਤੇ ਇੱਥੇ ਜਿਹੜਾ ਗਾ ਕਿਸਾਨ ਆ ਉਹ ਘਾਹ ਖੋਤ ਰਿਹਾ, ਹੈ ਨਾ, ਉਹ ਚੀਜ਼ ਦਿਖਾਈ ਗਈ ਹੈਗੀ। ਇੱਧਰ ਵੀ ਜਾਨਵਰ ਜਿਹੜੇ ਉਹ ਦਿਖਾਏ ਗਏ ਹੈ ਜੀ। ਇੱਧਰ ਭੇੜੀਏ ਜਿਹੇ ਦਿਖਾਏ ਗਏ ਆ, ਹੈ ਨਾ, ਬਾਂਦਰ ਕੋਲ।
ਤੇ ਇੱਥੇ ਬਣਾਇਆ ਹੋਇਆ ਜੀ ਜੰਗਲ ਜਿਹਾ ਹਨਾ, ਤੇ ਇਹਦੇ ਵਿੱਚ ਨਾ ਉਹ ਤੁਹਾਨੂੰ ਦਿਸ ਰਿਹਾ ਹੋਊਗਾ ਵਿੱਚ ਮਗਰਮੱਛ ਜਿਹਾ ਸਿੱਟਿਆ ਹੋਇਆ ਹੈਗਾ, ਪਾਣੀ ਖੜਾਇਆ ਹੋਇਆ ਹਨਾ, ਖੇਲ ਜਿਹੀ ਬਣਾ ਕੇ, ਤੇ ਉਹਦੇ ਵਿੱਚ ਜਿਹੜਾ ਮਗਰਮੱਛ ਉਹ ਸਿੱਟਿਆ ਹੋਇਆ ਹੈਗਾ। ਕੋਈ ਵੀ ਚੀਜ਼ ਆਰਜੀ ਨਹੀਂ ਹੈਗੀ ਜੀ, ਇੱਕ ਇੱਕ ਚੀਜ਼ ਨੂੰ ਜਿਹੜਾ ਹੈਗਾ ਪੂਰੇ ਸ਼ੌਂਕ ਦੇ ਨਾਲ ਬਣਾਇਆ ਗਿਆ ਹੈਗਾ, ਪੂਰੀ ਜਿਹੜੀ ਵਧੀਆ ਦਿਖਾਈ ਗਈ ਹੈਗੀ ਹਰ ਇੱਕ ਚੀਜ਼ ਸੱਭਿਆਚਾਰਕ। ਇੱਥੇ ਦਿਖਾਇਆ ਗਿਆ ਹੈਗਾ ਜੀ ਜਿਹੜਾ ਪੁਰਾਤਨ ਸਮਾਂ ਦੇ ਵਿੱਚ, ਪੁਰਾਣੇ ਸਮੇਂ ਵਿੱਚ ਖੂਹ 'ਚੋਂ ਭੈਣਾਂ ਹਨਾ ਪਾਣੀ ਭਰਦੀਆਂ ਹੁੰਦੀਆਂ ਸੀ, ਕਿਵੇਂ ਪਾਣੀ ਭਰਦੇ ਸੀ, ਉਹ ਚੀਜ਼ ਦਿਖਾਈ ਗਈ ਹੈ। ਇੱਧਰ ਬੱਚੇ ਨਾਲ ਵਗ ਜਾਂਦੇ ਸੀ ਹਨਾ, ਖੇਡਦੇ ਆ, ਗੱਲਾਂ ਕਰਦੇ ਆ, ਉਹ ਚੀਜ਼ ਦਿਖਾਈ ਗਈ ਹੈ। ਤੇ ਇੱਥੇ ਇੱਕ ਭੈਣ ਵੇਟ ਕਰ ਰਹੀ ਹੈ, ਇੱਕ ਭੈਣ ਪਾਣੀ ਕੱਢ ਰਹੀ ਹੈ, ਇੱਕ ਪਾਣੀ ਦਾ ਘੜਾ ਜਿਹੜਾ ਲੈ ਕੇ ਜਾ ਰਹੀ ਹੈ ਹਨਾ। ਤੇ ਇਸ ਤਰ੍ਹਾਂ ਜਿਹੜੀਆਂ ਇੱਕ ਇੱਕ ਚੀਜ਼ ਬਹੁਤ ਸੋਹਣੀ ਦਿਖਾਈ ਹੋਈ ਹੈ। ਖੂਹ 'ਤੇ ਪਾਣੀ ਭਰ ਰਹੀਆਂ ਨੇ ਭੈਣਾਂ। ਇੱਥੋਂ ਤੱਕ ਕਿ ਇਹਨਾਂ ਦੇ ਕੱਪੜਾ ਲੀੜਾ ਸਾਰਾ A to Z ਪੁਰਾਣਾ ਦਿਖਾਇਆ ਗਿਆ ਜੀ ਹਨਾ, ਸਾਰਾ ਕੁਛ ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਵੀ ਲੀੜਾ ਕੱਪੜਾ ਪੈਂਦਾ ਸੀ, ਉਹ ਚੀਜ਼ ਵੀ ਦਿਖਾਈ ਗਈ ਹੈ। ਉੱਧਰ ਬੱਚੇ ਖੜ੍ਹੇ ਨੇ ਹਨਾ ਕੋਲ। ਇੱਥੇ ਇਹ ਕੁਰਸੀਆਂ ਵੀ ਜਿਹੜੀਆਂ ਪੁਰਾਣੇ ਟਾਈਪ ਦੀਆਂ ਹੀ ਧਰੀਆਂ ਹੋਈਆਂ ਨੇ ਜੀ। ਤੇ ਇੱਧਰ ਜਿਹੜਾ ਹੈਗਾ ਹੋਰ ਵੀ ਬਹੁਤ ਸੋਹਣਾ ਜਿਹਾ ਹਨਾ, ਜ਼ਿਆਦਾ ਹੀ ਸੋਹਣਾ ਕਹਿ ਸਕਦੇ ਹਾਂ ਆਪਾਂ, ਬਹੁਤ ਖੂਬਸੂਰਤ। ਤੁਹਾਨੂੰ ਹੋਰ ਸੀਨ ਦਿਖਾਉਣ ਲੱਗੀ ਹਾਂ ਜੀ। ਤੇ ਇਹ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਵੀ ਜੰਗਲ ਬਣਾਇਆ ਹੋਇਆ ਹਨਾ, ਜੰਗਲ ਦੇ ਵਿੱਚ ਮੋਰ ਖੜ੍ਹਾ ਗਾ ਤੇ ਇੱਧਰ ਇੱਕ ਗਾਂ ਬੈਠੀ ਹੈ ਹਨਾ, ਉੱਧਰ ਦਰਖਤ ਲੱਗੇ ਹੋਏ ਨੇਗੇ ਤੇ ਸਾਰੇ ਜਾਨਵਰ ਹੀ ਫਿਰਦੇ ਜੀ ਲਗਭਗ ਹਨਾ। ਇੱਥੇ ਪਹਾੜ ਬਣੇ ਹੋਏ ਆ ਉੱਪਰ, ਆਪਾਂ ਕਹਿ ਸਕਦੇ ਹਾਂ ਇੱਲਾਂ ਜਿਹੀਆਂ ਉਹ ਬਿਠਾਈਆਂ ਹੋਈਆਂ ਹਨਾ। ਇਹ ਉਸ ਤੋਂ ਵੀ ਜ਼ਬਰਦਸਤ ਤੇ ਉਸ ਤੋਂ ਵੀ ਸੋਹਣਾ ਸੀਨ ਦਿਖਾਇਆ ਜਾ ਰਿਹਾ ਇੱਥੇ ਪਹਾੜਾਂ ਦੇ ਵਿੱਚ ਬਣਿਆ ਹੋਇਆ। ਤੇ ਇੱਥੇ ਕੁਛ ਕੁ ਇਹਨਾਂ ਨੇ ਹਨਾ ਵੀ ਜਿਹੜੇ ਹੈਗੇ ਦਰਖਤ ਦੀ ਟਾਈਪ ਖੜਾਏ ਹੋਏ ਨੇ ਹਨਾ ਦਰਖਤ। ਤੇ ਇਹ ਉੱਪਰ ਇੱਕ ਜੇਲ੍ਹ ਜਿਹੀ ਬਣੀ ਹੋਈ ਹੈ ਜੀ ਹਨਾ। ਤੇ ਇਹਦੇ ਨੀਚੇ ਇੱਧਰ ਕੁਛ ਕੁ ਔਰਤਾਂ, ਇੱਧਰਲੀ ਸਾਈਡ ਔਰਤਾਂ, ਉੱਧਰਲੀ ਸਾਈਡ ਜਿਹੜੇ ਆ ਬੰਦੇ ਵੀ ਖੜਾਏ ਹੋਏ ਨੇ ਸੀ ਹਨਾ। ਬਹੁਤ ਜ਼ਿਆਦਾ ਸੋਹਣਾ ਸੀਨ ਹੈ ਜੀ, ਇੱਕ ਇੱਕ ਸੀਨ ਹੈ ਜਿਹੜਾ ਦੇਖਣ ਵਾਲਾ ਤੇ ਇੱਕ ਇੱਕ ਸੀਨ ਹੈ ਜਿਹੜਾ ਹਨਾ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ।